ਸਾਡਾ ਇਤਿਹਾਸ ਸੀ, ਅਸੀਂ ਆਪਦੇ ਬਜ਼ੁਰਗਾਂ ਤੋਂ ਸਾਖੀਆਂ ਸੁਣਦੇ ਹੁੰਦੇ ਸੀ ਬੀਬੀ ਰਜਨੀ ਬਾਰੇ। ਰਾਤ ਨੂੰ ਜਦੋਂ ਪੈਂਦੇ ਹੁੰਦੇ ਸੀ ਮੰਜਿਆਂ ਤੇ, ਕਿਉਂਕਿ ਉਦੋਂ ਕੋਈ ਐਂਟਰਟੇਨਮੈਂਟ ਦਾ ਐਡਾ ਕੋਈ ਸਾਧਨ ਹੁੰਦਾ ਨਹੀਂ ਸੀ, ਕਹਾਣੀਆਂ, ਸਾਖੀਆਂ ਬੀਬੀਆਂ ਉਹਨਾਂ ਰੂਪਾਂ 'ਚ ਸੁਣਾਉਂਦੀਆਂ ਸੀ।
ਜੋ ਭੀਖ ਮੰਗਾਵਹਿ ਤ ਕਿਆ ਘਟ ਜਾਈ।
ਆਪਦੇ ਪਿਓ ਦਾ ਉਹਨਾਂ ਨੇ ਬਚਨ ਨਹੀਂ ਮੋੜਿਆ। ਮੋੜਨ ਨੂੰ ਉਹ ਮੋੜ ਵੀ ਸਕਦੇ ਸੀ, ਜਦੋਂ ਉਹਨਾਂ ਦਾ ਪਿੰਗਲੇ ਨਾਲ ਵਿਆਹ ਕੀਤਾ ਉਹਨਾਂ ਨੇ ਮੋੜਿਆ ਨਹੀਂ।
ਭੀਖ ਮੰਗਦੀ ਫਿਰੇ।
ਸੋ ਅੱਜ ਅਸੀਂ ਇਹ ਜਿਹੜੇ ਬੂਟੇ ਵੰਡ ਰਹੇ ਹਾਂ, ਜਿੱਦਾਂ ਦਾ ਸਾਡਾ ਐਨਵਾਇਰਮੈਂਟ ਹੈ, ਜਿੱਦਾਂ ਦਾ ਲਗਾਤਾਰ ਤੁਹਾਨੂੰ ਪਤਾ ਕੀ ਕੁਝ ਹੋ ਰਿਹਾ, ਤਾਂ ਅਸੀਂ ਇਹ ਭਰੋਸੇ ਦੇ ਤੌਰ ਤੇ ਬੂਟੇ ਵੰਡ ਰਹੇ ਹਾਂ ਕਿ ਜਿਹੜੇ ਲੋਕ ਅੱਜ ਸਾਡੇ ਤੋਂ ਇਹ ਬੂਟਾ ਲੈ ਕੇ ਜਾਣਗੇ, ਵਿਸ਼ਵਾਸ ਦਾ ਬੂਟਾ ਆਪਦੇ ਘਰੇ ਲਾਉਣਗੇ, ਪਰਮਾਤਮਾ ਤੇ ਨਿਰਪੱਖ ਦੁਨੀਆ ਸਾਰੀ ਬਲਾਈਂਡ ਫੇਥ ਕਰਦੀ ਹੈ ਨਾ, ਅਸੀਂ ਯਕੀਨ ਕਰਦੇ ਹਾਂ ਮਹਾਰਾਜ ਦੀ ਰਜ਼ਾ 'ਚ ਹੀ ਹੈ ਸਾਰਾ ਕੁਝ, ਤੇ ਉਹਨਾਂ ਦਾ ਭਰੋਸਾ ਹੈ ਪਰਮਾਤਮਾ ਨਾਲ ਹੋਰ ਜੁੜੂਗਾ। ਦੇਖੋ, ਹਰ ਇੱਕ ਵਾਰੀ ਆਰਟਿਸਟ ਇਹ ਕਹਿੰਦਾ ਹੀ ਹੁੰਦਾ ਕਿ ਮੇਰੀ film ਨੂੰ ਜ਼ਰੂਰ ਦੇਖਿਓ, ਮੇਰੀ film ਨੂੰ ਜ਼ਰੂਰ ਦੇਖਿਓ। ਇਹ film ਤੁਸੀਂ ਸਾਡੇ ਲਈ ਨਹੀਂ, ਤੁਸੀਂ ਆਪਦੇ ਜਵਾਕਾਂ ਲਈ ਤੇ ਆਪਦੇ ਪਰਿਵਾਰਾਂ ਲਈ, ਉਹਨਾਂ ਨੂੰ ਹਿਸਟਰੀ ਬਾਰੇ ਦੱਸਣ ਲਈ ਜ਼ਰੂਰ ਦੇਖਣੀ ਹੈ ਤੇ ਆਪਦੇ ਬੱਚਿਆਂ ਨੂੰ ਦਿਖਾਉਣੀ।
ਥਤਨੀ ਵੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Nirpakh Post ਤੇ ਮੈਂ ਗੁਰਪ੍ਰੀਤ ਤੁਹਾਡਾ ਸਵਾਗਤ ਕਰਦਾ। ਦੋਸਤੋ, ਤੀਹ ਅਗਸਤ ਨੂੰ ਜਿਹੜੀ ਕਿ ਬੀਬੀ ਰਜਨੀ ਦੀ film ਅ, ਲੋਕਾਂ ਦੇ ਵਿੱਚ ਸਾਹਮਣੇ ਆ ਰਹੀ ਆ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਇੱਕ ਵਾਰੀ, ਜਿਹੜੀ ਕਿ ਬੀਬੀ ਰਜਨੀ ਦੀ ਟੀਮ ਵੱਲੋਂ ਜਿਹੜਾ ਕਿ ਅੱਜ ਬੂਟਿਆਂ ਦਾ ਜਿਹੜਾ ਕਿ ਲੰਗਰ ਲਗਾਇਆ ਗਿਆ ਆ, ਤੇ ਤੁਸੀਂ ਦੇਖ ਸਕਦੇ ਹੋ, ਆਓ ਸਭ ਮਿਲ ਕੇ ਵਿਸ਼ਵਾਸ ਦਾ ਬੂਟਾ ਲਾਈਏ। ਸੋ ਇਹ ਤਸਵੀਰਾਂ ਨੇ ਬੀਬੀ ਰਜਨੀ ਟੀਮ ਦੇ ਵੱਲੋਂ ਜਿਹੜੇ ਕਿ ਇਹ ਤਿਆਰੀ ਕੀਤੀ ਗਈ ਹੈ। ਸੋ ਉਹਨਾਂ ਨੇ ਉਪਰਾਲਾ ਕੀਤਾ ਆ ਵੀ ਸਿੱਧੇ ਤੌਰ ਦੇ ਵਿੱਚ ਵੀ ਜਿਹੜੇ ਰੁੱਖ ਲੋਕ ਵੱਢ ਰਹੇ ਨੇ ਉਸ ਨੂੰ ਲੈ ਕੇ ਇਹਨਾਂ ਨੇ ਰੁੱਖਾਂ ਦੀ ਜਿਹੜੀ ਕਿ ਅੱਜ ਸੇਵਾ ਕੀਤੀ ਆ। ਕੀ ਕਹਿਣਾ ਆ ਜਸ ਬਾਜਵੇ, ਜਸ ਬਾਜਵਾ ਅ, ਪਹੁੰਚੇ ਨੇ ਇੱਥੇ, ਉਹਨਾਂ ਦਾ ਕੀ ਕਹਿਣਾ ਆ, ਉਹਨਾਂ ਦੇ ਮੂੰਹੋਂ ਹੀ ਸੁਣ ਲੈਂਦੇ ਆ।
ਪਹਿਲਾਂ ਤਾਂ ਮਹਾਰਾਜ ਦਾ ਸ਼ੁਕਰ ਕਰਦੇ ਹਾਂ, ਧੰਨ ਧੰਨ ਜਥੇਦਾਰ ਬਾਬਾ ਹਨੂਮਾਨ ਸਿੰਘ ਜੀ ਮਹਾਰਾਜ ਸ਼ਹੀਦੀ ਫੌਜਾਂ, ਕਿ ਸਾਨੂੰ ਲੈ ਕੇ ਆਏ ਨੇ ਉਰੇ ਤੇ ਸਾਡੇ ਹਿੱਸੇ ਇਹ ਸੇਵਾ ਬਾਬਿਆਂ ਨੇ ਸਾਨੂੰ ਦਿੱਤੀ ਆ। ਇਹ ਮਹਾਰਾਜ ਦੇ ਕਿਰਪਾ ਤੋਂ ਬਿਨਾਂ, ਮਹਾਰਾਜ ਦੀ ਕਿਰਪਾ ਤੋਂ ਬਿਨਾਂ ਇਹ ਕੁਝ ਨਹੀਂ ਹੋ ਸਕਦਾ। ਉਹਦੇ ਨਾਲ ਨਾਲ ਕਈ ਵਾਰੀ ਸਬੱਬ ਐਵੇਂ ਦਾ ਬਣ ਜਾਂਦਾ ਕਿ ਅਸੀਂ ਜਿਹੜੇ ਫੀਲਡ ਨਾਲ ਜੁੜੇ ਹੋਏ ਆ, ਗਾਇਕੀ ਦਾ ਫੀਲਡ ਹੈ, ਫਿਲਮਾਂ ਦਾ ਫੀਲਡ ਹੈ, ਸਾਡੀ ਲੋਕਾਂ ਨਾਲ ਕਨੈਕਟੀਵਿਟੀ ਵਾਲਾ ਜਿਹੜਾ ਫੀਲ ਹੈ, ਤਾਂ ਕਦੇ-ਕਦੇ ਇਹ ਸਬੱਬ ਬਣਦਾ ਹੁੰਦਾ ਕਿ ਤੁਹਾਡੀ ਜ਼ਿੰਦਗੀ 'ਚ ਕਈ ਕਿਰਦਾਰ, ਕਈ ਫਿਲਮਾਂ, ਕਈ ਗੀਤ ਇਹੋ ਜਿਹੇ ਆਉਂਦੇ ਆ ਜਿਹੜੇ ਮਤਲਬ ਸਿੱਧੇ ਤੌਰ ਤੇ, ਵੈਸੇ ਤਾਂ ਹਰ ਇੱਕ ਗੀਤ ਲੋਕਾਂ ਨਾਲ ਜੁੜਿਆ ਹੁੰਦਾ, ਇੱਕ ਮਾਸ ਨਾਲ ਜੁੜੇ ਹੁੰਦੇ ਆ। ਸੋ ਸਾਡੇ ਹਿੱਸੇ ਇਹ film ਬੀਬੀ ਰਜਨੀ, ਅਮਰ ਭਰਾ ਖੜਾ, ਪਿੱਛੇ ਕਰਨ ਖੜਾ, ਜਿਨ੍ਹਾਂ ਨੇ ਇਹ film ਪ੍ਰੋਡਿਊਸ ਕੀਤੀ ਹੈ ਮੇਡ ਫॉर ਮਿਊਜ਼ਿਕ ਤੋਂ। ਇਹ ਸਾਡਾ ਇਤਿਹਾਸ ਸੀ, ਅਸੀਂ ਆਪਦੇ ਬਜ਼ੁਰਗਾਂ ਤੋਂ ਸਾਖੀਆਂ ਸੁਣਦੇ ਹੁੰਦੇ ਸੀ ਬੀਬੀ ਰਜਨੀ ਬਾਰੇ। ਰਾਤ ਨੂੰ ਜਦੋਂ ਪੈਂਦੇ ਹੁੰਦੇ ਸੀ ਮੰਜਿਆਂ ਤੇ, ਕਿਉਂਕਿ ਉਦੋਂ ਕੋਈ ਐਂਟਰਟੇਨਮੈਂਟ ਦਾ ਐਡਾ ਕੋਈ ਸਾਧਨ ਹੁੰਦਾ ਨਹੀਂ ਸੀ, ਕਹਾਣੀਆਂ, ਸਾਖੀਆਂ ਬੀਬੀਆਂ ਉਹਨਾਂ ਰੂਪਾਂ 'ਚ ਸੁਣਾਉਂਦੀਆਂ ਸੀ। ਤਾਂ ਬੀਬੀ ਰਜਨੀ ਦੀ ਕਹਾਣੀ ਜਦੋਂ ਪਹਿਲੀ ਵਾਰੀ ਮੈਨੂੰ ਪਤਾ ਲੱਗਿਆ ਕਿ film ਬਣ ਰਹੀ ਹੈ, ਔਰ ਜਦੋਂ ਇਹ ਭਰਾ ਮੈਨੇ ਆ ਕੇ ਕਿਹਾ ਕਿ ਉਹਦੇ 'ਚ ਇੱਕ ਕਿਰਦਾਰ ਹੈ ਕਿ ਜਿਹੜਾ ਤੁਸੀਂ ਨਿਭਾਉਣਾ ਹੈ, ਤਾਂ ਮੈਨੂੰ ਆਪਦੇ ਆਪ 'ਚ ਬਹੁਤ ਖੁਸ਼ੀ ਹੋਈ ਕਿ ਸਾਡਾ ਇਤਿਹਾਸ, ਸਾਡੀ ਹਿਸਟਰੀ ਐਡੀ ਵੱਡੀ ਹੈ ਕਿ ਜੇ ਅਸੀਂ ਉਹਦੇ ਤੇ ਲਗਾਤਾਰ ਕਿੰਨੇ ਸਾਲਾਂ ਹੀ ਫਿਲਮਾਂ ਬਣਾਈ ਜਾਈਏ ਅਸੀਂ ਤਾਂ ਵੀ ਨਹੀਂ ਦਿਖਾ ਸਕਦੇ। ਪਰ ਅੱਜ ਪੰਜਾਬੀ ਸਿਨੇਮੇ ਨੇ ਇਹ ਸ਼ੁਰੂਆਤ ਕੀਤੀ ਹੈ ਕਿ ਫਿਲਮਾਂ ਲਗਾਤਾਰ ਸਾਡੇ ਇਤਿਹਾਸ ਤੇ, ਸਾਡੇ ਪਿਛੋਕੜ ਤੇ। ਔਰ ਬੀਬੀ ਰਜਨੀ ਦਾ ਜਿਹੜਾ ਜੀਵਨ ਹੈ, ਤੁਸੀਂ ਦੇਖੋ ਕੈਸਾ, ਇੱਕ ਮੈਂ ਇਹ ਸੋਚਦਾ ਹੁੰਦਾ ਕਿ ਕਈ ਵਾਰੀ ਹਲੀਮੀ ਅਸੀਂ ਕਰਨ ਤੇ, ਮੈਂ ਇੱਕ ਦਿਨ ਬੈਠੇ ਸੀ, ਅਸੀਂ ਗੱਲ ਕਰਦੇ ਸੀ ਕਿ ਜਿਹੜੀ ਹਲੀਮੀ ਆਪਦੇ ਪਿਓ ਦਾ ਉਹਨਾਂ ਨੇ ਬਚਨ ਨਹੀਂ ਮੋੜਿਆ, ਮੋੜਨ ਨੂੰ ਉਹ ਮੋੜ ਵੀ ਸਕਦੇ ਸੀ ਜਦੋਂ ਉਹਨਾਂ ਦਾ ਪਿੰਗਲੇ ਨਾਲ ਵਿਆਹ ਕੀਤਾ, ਉਹਨਾਂ ਨੇ ਮੋੜਿਆ ਨਹੀਂ। ਉਹਨਾਂ ਨੇ ਮਹਾਰਾਜ ਦਾ ਭਾਣਾ ਮੰਨ ਕੇ ਤੇ ਆਪਦੇ ਪਿਓ ਦੀ ਗੱਲ ਮੰਨ ਕੇ ਸਿਰ ਝੁਕਾਇਆ ਕਿ ਮਹਾਰਾਜ ਇਹ ਤੇਰੀ ਰਜ਼ਾ 'ਚ ਆ ਸਾਰਾ ਕੁਝ, ਔਰ ਉਦੋਂ ਬਾਅਦ 'ਚ ਉਹਨਾਂ ਨੇ ਭਰੋਸਾ ਰੱਖਿਆ। ਸੋ ਅੱਜ ਅਸੀਂ ਇਹ ਜਿਹੜੇ ਬੂਟੇ ਵੰਡ ਰਹੇ ਹਾਂ, ਜਿੱਦਾਂ ਦਾ ਸਾਡਾ এনवायरमेंਟ ਹੈ, ਜਿੱਦਾਂ ਦਾ ਲਗਾਤਾਰ ਤੁਹਾਨੂੰ ਪਤਾ ਕੀ ਕੁਝ ਹੋ ਰਿਹਾ, ਤਾਂ ਅਸੀਂ ਇਹ ਭਰੋਸੇ ਦੇ ਤੌਰ ਤੇ ਬੂਟੇ ਵੰਡ ਰਹੇ ਹਾਂ ਕਿ ਜਿਹੜੇ ਲੋਕ ਅੱਜ ਸਾਡੇ ਤੋਂ ਇਹ ਬੂਟਾ ਲੈ ਕੇ ਜਾਣਗੇ, ਵਿਸ਼ਵਾਸ ਦਾ ਬੂਟਾ ਆਪਦੇ ਘਰੇ ਲਾਉਣਗੇ, ਪਰਮਾਤਮਾ ਤੇ ਨਿਰਪੱਖ ਦੁਨੀਆ ਸਾਰੀ ਬਲਾਈਂਡ ਫੇਥ ਕਰਦੀ ਹੈ ਨਾ, ਅਸੀਂ ਯਕੀਨ ਕਰਦੇ ਹਾਂ ਮਹਾਰਾਜ ਦੀ ਰਜ਼ਾ 'ਚ ਹੀ ਹੈ ਸਾਰਾ ਕੁਝ, ਤੇ ਉਹਨਾਂ ਦਾ ਭਰੋਸਾ ਪਰਮਾਤਮਾ ਨਾਲ ਹੋਰ ਜੁੜੂਗਾ। ਸੋ ਅੱਜ ਸਾਰੀ ਰਜਨੀ ਦੀ ਟੀਮ ਨੇ, ਵੈਸੇ ਤਾਂ ਫਿਲਮਾਂ ਪ੍ਰਮੋਟ ਕਰਨ ਦੇ ਬੜੇ ਵੱਖ-ਵੱਖ ਤਰੀਕੇ ਨੇ, ਪਰ ਮੈਨੂੰ ਲੱਗਦਾ ਕਿ ਇਹ ਮਹਾਰਾਜ ਨੇ ਸਾਡੇ ਤੇ ਕਿਰਪਾ ਕੀਤੀ ਹੈ ਕਿ ਇਹ ਬੈਸਟ ਹੋ ਗਿਆ ਕਿ ਅਸੀਂ ਜਿਸ ਸਥਾਨ ਤੇ ਖੜੇ ਹਾਂ ਇਹ ਬਹੁਤ ਸਿੰਘਾਂ ਸ਼ਹੀਦਾਂ ਦਾ ਉੱਚਾ ਸਥਾਨ ਹੈ। ਇੱਥੋਂ ਅੱਜ ਸਾਡੀ film ਰਜਨੀ ਲਈ ਮਹਾਰਾਜ ਨੇ ਸਾਨੂੰ ਆਸ਼ੀਰਵਾਦ ਦਿੱਤਾ ਤੇ ਅਸੀਂ ਉਹਨਾਂ ਦੀ ਆਗਿਆ ਲਾ ਕੇ ਇਹ ਬੂਟੇ ਨੇ ਜਿਹੜੇ ਸੰਗਤ 'ਚ ਵੰਡੇ ਹੈ। ਸੋ ਬੀਬੀ ਰਜਨੀ ਤੀਹ ਅਗਸਤ ਨੂੰ ਸਾਡੀ film ਹੈ ਜਿਹੜੀ ਉਹ ਆਉਣੀ ਹੈ। ਅਸੀਂ ਪੰਜਾਬ 'ਚ ਜਾਣਾ, ਪਿੰਡ-ਪਿੰਡ ਜਾਣਾ, ਘਰ-ਘਰ ਜਾਣਾ, ਲੋਕਾਂ ਕੋਲੋਂ ਇਹ ਸੁਨੇਹਾ ਲੈ ਕੇ ਕਿ ਆਪਦੇ ਜਵਾਕਾਂ ਨਾਲ, ਖਾਸ ਕਰਕੇ ਜਿਹੜੇ ਬਾਹਰ ਪੰਜਾਬੀ ਭੈਣ ਭਰਾ ਵੱਸਦੇ ਆ ਦੁਨੀਆ 'ਚ, ਆਪਦਿਆਂ ਪਰਿਵਾਰਾਂ ਨਾਲ ਇਸ film ਨੂੰ ਦੇਖੋ। ਹਰ ਇੱਕ ਵਾਰੀ ਆਰਟਿਸਟ ਇਹ ਕਹਿੰਦਾ ਹੀ ਹੁੰਦਾ ਕਿ ਮੇਰੀ film ਨੂੰ ਜ਼ਰੂਰ ਦੇਖਿਓ, ਮੇਰੀ film ਨੂੰ ਜ਼ਰੂਰ ਦੇਖਿਓ। ਇਹ film ਤੁਸੀਂ ਸਾਡੇ ਲਈ ਨਹੀਂ, ਤੁਸੀਂ ਆਪਦੇ ਜਵਾਕਾਂ ਲਈ ਤੇ ਆਪਦਿਆਂ ਪਰਿਵਾਰਾਂ ਲਈ, ਉਹਨਾਂ ਨੂੰ ਹਿਸਟਰੀ ਬਾਰੇ ਦੱਸਣ ਲਈ ਜ਼ਰੂਰ ਦੇਖਣੀ ਹੈ ਤੇ ਆਪਦੇ ਬੱਚਿਆਂ ਨੂੰ ਦਿਖਾਉਣੀ ਹੈ। ਅਸੀਂ ਇਹੀ ਗੁਜ਼ਾਰਿਸ਼ ਕਰਾਂਗੇ। ਤੇ ਅੱਜ ਵਾਲੇ ਉਪਰਾਲੇ ਦਾ ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਖਾਸ ਕਰਕੇ ਕਰਨ ਭਰਾ ਉਹਨਾਂ ਦਾ, ਸਵੇਰ ਤੋਂ ਇਹਨਾਂ ਨੇ ਬੂਟਿਆਂ ਦਾ ਲੰਗਰ ਲਾਇਆ ਤੇ ਅਸੀਂ ਇਹ ਕੋਸ਼ਿਸ਼ ਕਰਾਂਗੇ ਕਿ ਅੱਗੇ ਆਉਣ ਵਾਲੇ ਸਮੇਂ 'ਚ ਵੀ ਇਦਾਂ ਦੇ ਜਿਹੜੇ ਉਪਰਾਲੇ ਨੇ ਉਹ ਕਰਦੇ ਰਹੀਏ। ਜੀ
ਕਿਤੇ ਨਾ ਕਿਤੇ ਲੱਗਦਾ, ਕਿਉਂਕਿ ਅਸੀਂ ਅਕਸਰ ਗੱਲ ਕਰਦੇ ਹਾਂ, ਬਹੁਤ ਸਾਰੇ ਲੋਕ ਇਹ ਗੱਲ ਕਹਿੰਦੇ ਨੇ ਕਿ ਪੰਜਾਬੀ ਇਤਿਹਾਸ ਦੇ, ਪੰਜਾਬ ਦੇ ਇਤਿਹਾਸ ਤੇ ਬਹੁਤ ਮਾਣ ਮੱਤਾ ਇਤਿਹਾਸ ਹੈ ਸਿੱਖ ਪੰਥ ਦਾ, ਉਸ ਤੇ ਫਿਲਮਾਂ ਬਣਨੀਆਂ ਚਾਹੀਦੀਆਂ ਨੇ।
ਬਿਲਕੁਲ।
ਜਦੋਂ ਤੁਹਾਡੇ ਵਰਗੇ ਬਹੁਤ ਸਾਰੇ ਕਲਾਕਾਰ ਅੱਗੇ ਆ ਕੇ ਇਸ ਤਰੀਕੇ ਦੀਆਂ ਫਿਲਮਾਂ ਦੇ ਵਿੱਚ ਕੰਮ ਕਰਦੇ ਨੇ ਜਾਂ ਫਿਰ ਇਹ ਊਧਮ ਕਰਦੇ ਨੇ, ਤੁਹਾਨੂੰ ਲੱਗਦਾ, ਉਮੀਦ ਹੈ ਕਿ ਲੋਕ ਪਿਆਰ ਕਰਨਗੇ? ਕਿਉਂਕਿ ਲੋਕ ਅਕਸਰ ਅਸੀਂ ਦੇਖਦੇ ਹਾਂ ਕਿ ਲੋਕ ਘੱਟ ਪਿਆਰ ਕਰਦੇ।
ਅੱਛਾ, ਮੈਂ ਮੈਂ ਉਹੀ ਗੱਲ ਕਹਿਣਾ ਜੀ, ਇਹ ਨਾ ਥੋੜੀ ਜਿਹੀ ਸਾਡੀ ਵੀ ਲੋਕਾਂ ਤੱਕ ਇਹ ਸ਼ਿਕਾਇਤ ਜ਼ਰੂਰ ਹੈਗੀ ਆ, ਪਰ ਕਲਾਕਾਰਾਂ ਦਾ ਫੇਸ ਹੈ ਜਿਹੜਾ ਮੂਹਰੇ ਹੋ ਜਾਂਦਾ।
ਸ਼ਿਕਾਇਤ ਕੀਤੀ ਜਾਂਦੀ ਹੈ ਅਕਸਰ।
ਇਹ ਜਿਹੜੀ ਅਸਲੀ ਮਿਹਨਤ ਹੁੰਦੀ ਹੈ ਨਾ, ਉਹ ਹੁਣ ਅਮਰ ਨੇ ਭਰਾ ਨੇ ਇਹ ਕਹਾਣੀ ਸਿਰਜੀ, ਉਸ ਤੋਂ ਬਾਅਦ 'ਚ ਉਹਨੂੰ ਡਾਇਰੈਕਟ ਕੀਤਾ, ਫਿਰ ਉਹ ਇਹਨੂੰ ਪਤਾ ਕਿ ਇਹਨੇ ਕਿਸ ਲੈਵਲ ਤੇ ਸਟਰਗਲ ਕੀਤੀ, ਫਿਰ ਕਿਤੇ ਜਾ ਕੇ ਪ੍ਰੋਡਿਊਸਰ ਮਿਲਦਾ ਇਦਾਂ ਦੀਆਂ ਫਿਲਮਾਂ ਲਈ।
ਬਿਲਕੁਲ
ਤਾਂ ਸਾਡੇ ਲਈ ਇਹ ਸਭ ਤੋਂ ਵੱਡਾ ਧੰਨਵਾਦ ਕਰਨ ਉਹਨਾਂ ਦਾ ਕਿ ਜਿਨ੍ਹਾਂ ਨੇ, ਤੁਸੀਂ ਦੇਖੋ ਇਹਨਾਂ ਬਾਰੇ ਮੈਂ ਤੁਹਾਨੂੰ ਇਹ ਦੱਸ ਦੇਣਾ ਚਾਹੁੰਦਾ ਕਿ ਮਿਊਜ਼ਿਕ ਦੇ ਫੀਲਡ 'ਚ ਤਾਂ ਇਹ ਲਗਾਤਾਰ ਕਿੰਨੇ ਸਾਲਾਂ ਤੋਂ ਕੰਮ ਕਰ ਰਹੇ ਆ। ਚਲੋ ਉਹ 'ਚ ਨਾ ਆਪਾਂ ਜਾਈਏ, ਬਹੁਤ ਵੱਡਾ ਨਾਂ ਸਾਰਿਆਂ ਨੂੰ ਪਤਾ ਹੈ।
film ਜਦੋਂ ਕਿਸੇ ਬੰਦੇ ਨੇ ਪਹਿਲੀ ਵਾਰੀ ਕਰਨੀ ਹੁੰਦੀ ਹੈ, ਇਹਨਾਂ ਦੀ ਇਹ ਪਹਿਲੀ film ਹੈ, ਤੇ ਬੰਦਾ ਕਹਿੰਦਾ ਕਿ ਮੈਂ ਕੋਈ ਪ੍ਰੋਫੈਸ਼ਨਲ ਕਮਰਸ਼ੀਅਲ film ਕਰਾਂ ਜਿਹਦੇ ਨਾਲ ਚਾਰ ਪੈਸੇ ਆਉਣ ਤੇ ਅੱਗੇ ਫਿਰ ਸੋਚਾਂਗੇ। ਇਹ ਭਰਾਵਾਂ ਦਾ ਧੰਨਵਾਦ ਹੈ ਕਿ ਇਹਨਾਂ ਨੇ ਬੀਬੀ ਰਜਨੀ ਤੇ ਪਹਿਲੀ ਵਾਰੀ ਇਹ ਡਿਸੀਜਨ ਲਿਆ ਕਿ ਅਸੀਂ ਇਹ ਜੇ film ਕਰਨੀ ਹੈ ਤਾਂ ਅਸੀਂ ਇਹ ਕਰਨੀ ਹੈ। ਤੋਂ ਵੱਡਾ ਧੰਨਵਾਦ ਇਹਨਾਂ ਭਰਾਵਾਂ ਦਾ ਕਿ ਇਹਨਾਂ ਨੇ, ਕਿਉਂਕਿ ਪੈਸੇ ਲੱਗਦੇ ਆ ਜੀ ਇਦਾਂ ਦੀਆਂ ਫਿਲਮਾਂ ਤੇ ਤਾਂ ਖਾਸ ਕਰਕੇ ਦੁੱਗਣੇ ਲੱਗਦੇ ਆ, ਦੁੱਗਣਿਆਂ ਤੋਂ ਵੀ ਕਹਿ ਦਈਏ ਤਿੱਗਣੇ ਲੱਗਦੇ ਆ, ਪਰ ਫਿਰ ਵੀ ਇੱਕੋ ਸੋਚ ਦਿਲ 'ਚ ਰੱਖ ਕੇ ਵੀ ਨਹੀਂ ਯਾਰ, ਇੱਥੋਂ ਹੀ ਪਤਾ ਲੱਗਦਾ ਨਾ, ਲੋਕ ਕਹਿ ਦਿੰਦੇ ਨੇ ਕਿ ਅੱਜ ਕੱਲ੍ਹ ਲੋਕ ਟੁੱਟ ਗਏ ਆਪਣੇ ਵਿਰਸੇ ਨਾਲੋਂ, ਇਤਿਹਾਸ ਨਾਲੋਂ। ਕਿੱਥੇ ਟੁੱਟੇ ਆ ਦੇਖੋ, ਫਿਲਮਾਂ ਬਣਾ ਰਹੇ ਆ, ਵੀਹ ਕਰੋੜ ਰੁਪਏ film ਤੇ ਲੱਗਦਾ ਤੇ ਲਾ ਰਹੇ ਆ ਦਿਲ ਖੋਲ ਕੇ, ਲਵਾਉਂਦਾ ਮਹਾਰਾਜ ਹੈ, ਚਲੋ ਇਹਨਾਂ ਨੂੰ ਜਰੀਆ ਬਣਾਇਆ। ਸੋ ਲੋਕਾਂ ਨੂੰ ਇਹ ਜ਼ਰੂਰ ਬੇਨਤੀ ਕਰਾਂਗੇ ਕਿ ਤੁਸੀਂ ਜਿੱਥੇ ਤੁਹਾਡੀ ਆਮ ਮਰਾ ਜ਼ਿੰਦਗੀ 'ਚ ਤੁਸੀਂ ਜਿੰਨਾ ਕੁਝ ਕਰਦੇ ਹੋ ਨਾਰਮਲੀ ਕਰੋ, ਗਾਣੇ ਸੁਣੋ, ਇੱਕ ਉਮਰ ਹੁੰਦੀ ਹੈ, ਕਮੇਡੀ ਫਿਲਮਾਂ ਦੇਖੋ, ਸਾਰਾ ਕੁਝ ਫਿਲਮਾਂ ਦੇਖੋ, ਕੱਲੀ ਸਾਡੀ ਨਹੀਂ, ਜਦੋਂ ਕੋਈ ਐਦਾਂ ਦੀ film ਆਉਂਦੀ ਹੈ ਜ਼ਰੂਰ ਆਪਦੀ ਜ਼ਿੰਮੇਵਾਰੀ ਸਮਝਦੇ ਹੋਏ, ਫਿਰ ਤੁਸੀਂ ਸਾਡੇ ਤੇ ਸਿੱਖ ਸ਼ਿਕਵਾ ਬਹੁਤ ਵੱਡਾ ਕਰ ਦਿੰਦੇ ਹੋ ਕਿ ਤੁਸੀਂ ਯਾਰ ਇਹੋ ਜਿਹੇ ਗਾਣੇ ਨਹੀਂ ਗਾਉਂਦੇ, ਤੁਸੀਂ ਇਹੋ ਜਿਹੀਆਂ ਫਿਲਮਾਂ ਨਹੀਂ ਲੈ ਕੇ ਆਉਂਦੇ। ਮੈਂ ਬੇਨਤੀ ਕਰੂੰਗਾ ਹੱਥ ਬੰਨ੍ਹ ਕੇ, ਮੈਂ ਕੋਈ ਤੁਹਾਨੂੰ ਉਦੇਸ਼ ਨਹੀਂ ਦਿੰਦਾ, ਮੈਂ ਨਾ ਮੇਰਾ ਐਡਾ ਕੱਦ ਹੈ ਤੇ ਨਾ ਮੇਰੀ ਐਡੀ ਔਕਾਤ ਹੈ, ਮਹਾਰਾਜ ਦੇ ਘਰ ਮੂਹਰੇ ਖੜਾ। ਮੈਂ ਬੇਨਤੀ ਜ਼ਰੂਰ ਕਰੂੰਗਾ ਕਿ ਆਪਦੇ ਪਰਿਵਾਰਾਂ ਨਾਲ, ਆਪਦੇ ਬੱਚਿਆਂ ਨਾਲ, ਕਿਉਂਕਿ ਮੈਂ ਇਹ film ਦੇਖ ਚੁੱਕਿਆ ਤੇ ਜਦੋਂ ਮੈਂ ਪਹਿਲੀ ਵਾਰੀ film ਦੇਖੀ ਮੇਰਾ ਰਿਐਕਸ਼ਨ ਕੀ ਸੀ ਇਹ ਭਰਾ ਜਾਣਦੇ ਆ। ਗੱਲ ਕਹਾਣੀ ਅਸੀਂ ਪਹਿਲਾਂ ਵੀ ਦੇਖੀ ਹੋਈ ਆ, ਪਰ ਜਿਵੇਂ ਹੁਣ ਬਣਾਈ ਹੈ ਤੁਸੀਂ ਜ਼ਰੂਰ ਦੇਖ ਕੇ ਆਇਓ, ਮੈਂ ਜ਼ਿਆਦਾ ਰਿਵੀਲ ਨਹੀਂ ਕਰੂੰਗਾ। ਸੋ ਮੇਰੀ ਇਹ ਬੇਨਤੀ ਹੈ ਤੁਹਾਨੂੰ ਸਭ ਨੂੰ, ਖਾਸ ਕਰਕੇ ਜਿਹੜੇ ਬਾਹਰਲੇ ਮੁਲਕਾਂ 'ਚ ਸਾਡੇ ਪਰਿਵਾਰ ਰਹਿੰਦੇ ਨੇ, ਇੱਥੇ ਸ਼ਹਿਰਾਂ 'ਚ ਰਹਿੰਦੇ ਨੇ, ਤੁਸੀਂ ਜ਼ਰੂਰ ਆਪਦੇ ਬੱਚਿਆਂ ਨੂੰ, ਕਿਉਂਕਿ ਅੱਜ ਕੱਲ੍ਹ ਕਿਸੇ ਕੋਲ ਕੋਈ ਐਡਾ ਸਮਾਂ ਨਹੀਂ ਕਿ ਚਾਰ ਘੰਟੇ ਦੀ ਕਿਤਾਬ ਜਾਂ ਤਿੰਨ ਦਿਨਾਂ 'ਚ ਕੋਈ ਕਿਤਾਬ ਪੜ੍ਹੇ। ਇਹ ਅਸੀਂ ਪੂਰੀ film ਤੁਹਾਡੇ ਲਈ ਦੋ ਘੰਟੇ 'ਚ ਇੱਕ ਬਣਾਈ ਹੈ ਜਿਹੜੀ ਤੁਹਾਨੂੰ ਦੇਖ ਕੇ ਸਮਝ 'ਚ ਆ ਜਾਊਗੀ ਕਿ ਸਾਡਾ ਇਤਿਹਾਸ ਕੀ ਸੀ, ਪਹਿਲੀ ਗੱਲ ਹੈ, ਤੇ ਬੀਬੀ ਰਜਨੀ ਦੀ ਸ਼ਿੱਦਤ ਕੀ ਸੀ। ਜ਼ਿੰਦਗੀ 'ਚ ਆਪਾਂ ਕਈ ਵਾਰੀ ਹਾਰ ਜਾਂਦੇ ਹਾਂ ਨਾ, ਮਹਾਰਾਜ ਦੇ ਦਰ ਤੇ ਬੰਦਾ ਤਾਂ ਹੀ ਆਉਂਦਾ ਨਾ, ਮਹਾਰਾਜ ਹੁਣ ਮੈਂ ਚਾਰੇ ਪਾਸਿਓਂ ਹਾਰ ਗਿਆ ਤੇ ਹੁਣ ਤੂੰ ਮੇਰੀ ਮਦਦ ਕਰ। ਤੇ ਇਹ ਬੀਬੀ ਰਜਨੀ ਦੀ ਸਭ ਤੋਂ ਵੱਡੀ ਐਗਜ਼ਾਮਪਲ ਹੈ, ਉਹਨੇ ਹਾਰ ਨਹੀਂ ਮੰਨੀ ਤੇ ਮਹਾਰਾਜ ਕਿਵੇਂ ਆ ਕੇ ਉਹਦੇ ਨਾਲ ਸਹਾਈ ਹੋਇਆ, ਤੁਸੀਂ ਜ਼ਰੂਰ ਇਸ film 'ਚ ਦੇਖਿਓ। ਸਾਰਿਆਂ ਨੂੰ ਮੈਂ ਬੇਨਤੀ ਕਰੂੰਗਾ ਆਪਦੇ ਪਰਿਵਾਰਾਂ ਨਾਲ, ਤੁਹਾਡੀ ਸ਼ਾਨ ਦੇ ਖਿਲਾਫ ਕੋਈ ਵੀ ਸ਼ਬਦ ਮੇਰੇ ਤੋਂ ਵੱਧ ਘੱਟ ਕਿਹਾ ਗਿਆ ਹੋਵੇ ਤਾਂ ਮੈਂ ਮਾਫੀ ਚਾਹੁੰਦਾ। ਵਾਹਿਗੁਰੂ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਤੀਹ ਅਗਸਤ ਨੂੰ ਬੀਬੀ ਰਜਨੀ ਵਰਲਡ ਵਾਈਡ ਰਿਲੀਜ਼ ਹੋਊਗੀ।
ਜੀ।
ਬਹੁਤ ਮਿਹਰਬਾਨੀ।
ਅਮਰ, ਤੁਹਾਡਾ ਡੈਬਿਊ ਹੈ ਔਰ ਤੁਸੀਂ ਡੈਬਿਊ ਇਸ
ਨਹੀਂ, ਮੈਂ ਜਦੋਂ ਵਾਰਨਿੰਗ ਬਣਾਈ ਆ ਤੇ ਚਲੋ ਪਰਮਾਤਮਾ ਨੇ ਬਹੁਤ ਕਿਰਪਾ ਕੀਤੀ, ਦੋਵੇਂ ਫਿਲਮਾਂ ਹਿੱਟ ਗਈਆਂ।
ਹਾਂਜੀ। ਹੂੰ।
ਤੋ ਮੇਰੇ ਮਦਰ ਆਂਦੇ ਇੱਕ ਦਿਨ ਕਿ ਤੂੰ ਨਾ ਕੋਈ ਆਪਣੇ ਇਤਿਹਾਸ 'ਤੇ film ਬਣਾ, ਕਿ ਤੂੰ ਚੱਲ ਆਹ ਤੇ ਫਿਲਮਾਂ ਬਣਾਈ ਜਾਂਦਾ ਵਾ ਅਤੇ ਇਹ ਸਾਡੇ ਵੇਖਣ ਵਾਲੀਆਂ ਨਹੀਂ ਹੈਗੀਆਂ।
ਹੂੰ।
ਅਤੇ ਫਿਰ ਮੈਨੂੰ ਉੱਥੋਂ ਫਿਰ ਇੱਕ ਕਹਾਣੀ, ਇੱਕ ਫੋਟੋ ਸੀ, ਫੋਟੋ ਤੋਂ ਸਾਨੂੰ ਬੀਬੀ ਰਜਨੀ ਦੀ ਜਦੋਂ ਮੈਂ ਫੋਟੋ ਦੇਖੀ ਅਤੇ ਉਹ ਤੋਂ ਫਿਰ ਕਹਾਣੀ ਦਾ ਮੇਰੇ ਕੋਲ ਆਈਡੀਆ ਆਇਆ। ਅਤੇ ਫਿਰ ਮੈਂ ਢਾਲੀ ਸਾਹਿਬ ਕਰਨ ਵੀਰੇ ਕੋਲ ਜਾਂ ਪਿੰਕੀ ਭਾਈ ਉਹਨਾਂ ਕੋਲ ਗਿਆ, ਮੈਂ ਕਿਹਾ ਆਪਣੇ ਕੋਲ ਆਹ ਕਹਾਣੀ ਆ। ਅਤੇ ਫਿਰ ਜਦੋਂ ਅਸੀਂ ਉਹ ਕਹਾਣੀ ਦੇ ਬਾਰੇ ਰਿਸਰਚ ਕੀਤੀ, ਸਾਨੂੰ ਇਹ ਪਤਾ ਲੱਗਿਆ ਕਿ ਅੱਜ ਦਾ ਜਿਹੜਾ ਯੂਥ ਆ, ਉਹਨੂੰ ਬਾਹਲੇ ਕੇ ਯੂਥ ਨੂੰ ਪਤਾ ਹੀ ਨਹੀਂ ਉਸ ਕਹਾਣੀ ਬਾਰੇ।
ਹੂੰ।
ਬਿਲਕੁਲ।
ਹੂੰ।
ਆਪਣਾ ਗੁਰਦੁਆਰਾ ਵੀ ਹੈਗਾ ਜੀ ਆਪਣਾ ਉੱਥੇ ਬੀਬੀ ਰਜਨੀ ਜੀ ਦਾ, ਉੱਥੇ ਮੈਂ ਉੱਥੇ ਗਿਆ ਅਤੇ ਉਹ ਵੀ ਕਹਿੰਦੇ ਕਿ ਕਿਸੇ ਨੂੰ ਆਪਣਾ ਇਤਿਹਾਸ ਨਹੀਂ ਪਤਾ, ਤੁਸੀਂ ਬਹੁਤ ਵਧੀਆ ਕਰ ਰਹੇ ਹੋ ਕਿ ਆ ਤੁਸੀਂ film ਬਣਾਓ।
ਹਾਂਜੀ।
ਉਹ ਕਹਿੰਦੇ ਕਿ ਅਸੀਂ ਵੀ ਤੁਹਾਡਾ ਪੂਰਾ ਪੂਰਾ ਸਾਥ ਦੇਵਾਂਗੇ। ਫਿਰ ਮੈਂ ਅਤੇ ਕਰਨ ਵੀਰਾ ਉੱਥੇ ਗਏ, ਉੱਥੋਂ ਉਹਨਾਂ ਤੋਂ ਪਰਮਿਸ਼ਨ ਲਈ ਕਿ ਹਾਂ, ਫਿਰ ਉਹਨਾਂ ਤੋਂ ਕਹਾਣੀ ਵੀ ਪੁੱਛੀ ਕਿ ਹੋਰ ਸਾਡੇ ਕੋਲ ਕੋਈ ਕਮੀ ਪੇਸ਼ੀ ਨਾ ਰਹਿ ਜੇ।
ਤੇ ਹੋਰ ਫਿਰ ਇਹ ਬਲਦੇਵ ਭਾਜੀ ਹੈਗੇ ਆ, ਬਹੁਤ ਪੁਰਾਣੇ ਰਾਈਟਰ ਆ, ਫਿਰ ਉਹਨਾਂ ਦਾ ਸਹਿਯੋਗ ਲਿਆ ਸਾਰਿਆਂ ਦਾ ਤੇ ਕਰ ਕਰਾ ਕੇ ਅਸੀਂ, ਤੁਸੀਂ ਟੀਜ਼ਰ ਸਾਰਿਆਂ ਨੇ ਦੇਖ ਲਿਆ ਹਾਂਜੀ ਤੇ ਕਿੱਦਾਂ ਦਾ ਬਣਿਆ, ਤੇ ਤੁਹਾਨੂੰ ਇੰਨੀ ਹੀ ਗਰੰਟੀ ਦਿੰਦੇ ਹਾਂ ਕਿ ਅਸੀਂ film ਦੇ ਵਿੱਚ ਵੀ ਨਿਰਾਸ਼ ਨਹੀਂ ਕਰਾਂਗੇ, ਠੀਕ ਹੈ ਜੀ। ਤੇ ਹੁਣ ਤੁਸੀਂ ਉਲਾਂਭਾ ਦਿੰਦੇ ਹੋ ਕਿ ਕੋਈ ਚੰਗੀ film ਲੈ ਕੇ ਆਓ, ਚੰਗੀ film ਲੈ ਕੇ ਆਓ। ਹੁਣ ਅਸੀਂ ਆਪਣੇ ਇਤਿਹਾਸ 'ਤੇ film ਲੈ ਕੇ ਆਏ ਹਾਂ ਤੇ ਹੁਣ ਤੁਸੀਂ ਇਹਨੂੰ ਪੂਰਾ ਪਿਆਰ ਦਿਓ, ਆਸ਼ੀਰਵਾਦ ਦਿਓ ਤੇ ਬਸ ਸਾਡੀ ਇਹੀ।
ਸੋ ਜਸ ਬਾਜਵੇ ਦਾ ਕਹਿਣਾ ਹੈ ਕਿ ਜਿਹੜਾ ਇਤਿਹਾਸ ਨੂੰ ਲੈ ਕੇ ਇਹ film ਦਰਸਾਈ ਗਈ ਹੈ, ਕਿਉਂਕਿ ਲੋਕਾਂ ਨੂੰ ਇਤਿ- ਇਤਿਹਾਸ ਦੇ ਬਾਰੇ ਅ, ਨਹੀਂ ਪਤਾ, ਕੁਝ ਕੁ ਲੋਕਾਂ ਨੂੰ ਨਹੀਂ ਪਤਾ, ਉਸ ਦੇ ਬਾਰੇ ਇਹ ਜਾਣਕਾਰੀ ਦਿੱਤੀ ਗਈ। ਉਸ ਨੂੰ ਅ, ਸਾਫ਼ ਤੌਰ ਤੇ ਕਿਹਾ ਕਿ ਤੀਹ ਅਗਸਤ ਨੂੰ ਜਾ ਕੇ ਸਿਨੇਮਾ ਘਰਾਂ ਦੇ ਵਿੱਚ ਆਪਣੇ ਬੱਚਿਆਂ ਤੇ ਆਪਣੇ ਮਾਪਿਆਂ ਦੇ ਨਾਲ ਇਹ film ਜ਼ਰੂਰ ਦੇਖੋ ਤੂੰ- ਤਾਂ ਕਿ ਲੋਕਾਂ ਨੂੰ ਬੀਬੀ ਰਜਨੀ ਦੇ ਕਿਰਦਾਰ ਬਾਰੇ ਪਤਾ ਲੱਗੇ ਵੀ ਆਖਿਰ ਬੀਬੀ ਰਜਨੀ ਕੌਣ ਸੀ। ਕੈਮਰਾਮੈਨ ਅਸ਼ੋਕ ਦੇ ਨਾਲ ਗੁਰਪ੍ਰੀਤ।